ਹਾਂਜੀ, ਅੱਜ ਆਪਾਂ 20 ਬਰੈਸਟ ਵਾਲਿਆਂ ਦੇ ਸੂਟ ਦੀ ਕਟਿੰਗ ਕਰਨ ਲੱਗੇ ਹਾਂ ਤੇ ਇਹਨਾਂ ਦਾ ਤੀਰਾ ਹੈ ਜੀ 6.5 ਇੰਚ। 6.5 ਇੰਚ ਤੇ ਆਪਾਂ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਮੋਢਾ ਹੈ 7 ਇੰਚ ਦਾ ਤੇ ਇਧਰੋਂ ਵੀ ਆਪਾਂ 6.5 ਹੀ ਰੱਖਣਾ। ਤੇ ਹਿੱਪ ਦਾ ਨਿਸ਼ਾਨ ਹੈ ਜੀ ਇਹਨਾਂ ਦਾ 15 ਤੇ, ਕਮਰ ਦਾ ਨਿਸ਼ਾਨ ਹੈ 7 ਤੇ। ਬਰੈਸਟ 20 ਇੰਚ, 20.5 ਤੇ ਨਿਸ਼ਾਨ ਲਾਇਆ। 18 ਇੰਚ ਦੀ ਹਿੱਪ ਹੈ, 9.5 ਤੇ ਨਿਸ਼ਾਨ ਲਗਾਇਆ। ਹਿੱਪ ਇਹਨਾਂ ਦੀ 21 ਹੈ, 10.5 ਤੇ ਨਿਸ਼ਾਨ ਲਗਾਇਆ। ਉੱਪਰੋਂ ਆਪਾਂ ਪਲੇਟ ਦਾ ਨਿਸ਼ਾਨ ਲਗਾਉਣਾ 12.5 ਤੇ ਜਾਂ 12 ਤੇ, ਕਿਸੇ ਤੇ ਵੀ ਲਾ ਸਕਦੇ ਹੋ। ਇਸ ਦੀ ਗੈਪਿੰਗ ਹੈ ਜਿਹੜੀ ਉਹ 4 ਇੰਚ ਦੀ ਹੈ ਤੇ 7 ਇੰਚ ਦੀ ਪਲੇਟ ਆ। ਪਲੇਟ ਦੀ ਲੰਬਾਈ ਜਿਹੜੀ ਕੀ ਆ 7 ਇੰਚ ਦੀ ਆਪਾਂ ਰੱਖੀ ਆ। ਤੇ ਇਧਰੋਂ ਆਪਾਂ 2 ਇੰਚ ਦਾ, ਇਧਰੋਂ 2.5 ਜਾਂ 3 ਇੰਚ ਦਾ ਨਿਸ਼ਾਨ ਲਗਾ ਕੇ ਮੋਢੇ ਨਾਲ ਮਿਲਾ ਦੇਣਾ ਤੇ ਇਹਨੂੰ ਕਮਰ ਦੇ ਨਿਸ਼ਾਨ ਨਾਲ 1 ਇੰਚ ਫਰੰਟ ਦਾ, 1 ਇੰਚ ਬੈਕ ਦਾ, ਤੇ ਇਸ ਤਰ੍ਹਾਂ ਆਪਾਂ ਗੁਲਾਈ ਪਾ ਦੇਣੀ ਹੈ। ਤੇ ਹੁਣ ਇਹਦੀ ਆਪਾਂ ਕਟਿੰਗ ਕਰਨ ਲੱਗੇ ਹਾਂ। ਸੇਮ ਸੇਮ ਨਿਸ਼ਾਨਾਂ ਦੇ ਨਾਲ ਨਾਲ ਆਪਾਂ ਕਟਿੰਗ ਕਰ ਲੈਣਾ। ਅੱਧਾ ਇੰਚ ਦਾ ਸ਼ੋਲਡਰ ਡਾਊਨ ਕਰਕੇ ਇਸ ਤਰ੍ਹਾਂ ਬੈਕ ਪੱਲੇ ਤੋਂ ਸਟਾਰਟ ਕਰਨਾ ਆਪਾਂ ਕਟਿੰਗ। ਇਸ ਤਰੀਕੇ ਨਾਲ ਐਕਸਟਰਾ ਕੱਪੜੇ ਨੂੰ ਆਪਾਂ ਕੱਟ ਕਰ ਦੇਣਾ। ਉਸ ਤੋਂ ਬਾਅਦ ਆਪਾਂ ਟੱਕ ਲਗਾ ਲੈਣੀ ਹੈ ਹਿੱਪ ਦਾ, ਕਮਰ ਦਾ ਤੇ ਚੈਸਟ ਦਾ। ਤੇ ਫਰੰਟ ਪੱਲੇ ਦੀ ਆਪਾਂ ਕਟਾਈ ਕਰ ਲੈਣੀ ਹੈ ਸੇਮ ਇਸੇ ਤਰੀਕੇ ਨਾਲ। ਤੇ ਇਸ ਤਰ੍ਹਾਂ ਆਪਾਂ ਨਿਸ਼ਾਨ ਲਗਾ ਲੈਣੇ ਆ ਪਲੇਟਾਂ 'ਤੇ, ਤਾਂ ਜੋ ਦੂਜੇ ਕੱਪੜੇ 'ਤੇ ਵੀ ਆ ਜਾਣ ਨਿਸ਼ਾਨ। ਤੇ ਉਸ ਤੋਂ ਬਾਅਦ ਆ ਬੈਕ ਪੱਲੇ ਨੂੰ ਆਪਾਂ ਪਾਸੇ ਕਰਕੇ ਤੇ ਫਰੰਟ ਵਾਲੇ ਨੂੰ, ਫੁੱਲ ਪਲੇਟ ਵਾਲੇ ਜੀ ਜੋ ਨਿਸ਼ਾਨ ਲੱਗੇ ਆ ਉਹਨਾਂ ਨੂੰ ਆਪਾਂ ਇਸ ਤਰ੍ਹਾਂ ਮਾਰਕ ਕਰਕੇ ਕਟਿੰਗ ਕਰ ਲੈਣਾ। ਉਸ ਤੋਂ ਬਾਅਦ ਆਪਾਂ ਹੁਣ ਇਹਦੀ ਸਟਿਚਿੰਗ ਕਰਨ ਲੱਗੇ ਹਾਂ। ਨੈਕ ਨੂੰ ਆਪਾਂ ਰਾਊਂਡ ਰੱਖਣਾ, ਉਹ ਆਪਦੀ ਚੋਇਸ ਦੇ ਅਕੋਰਡਿੰਗ ਆ। ਇਸ ਤਰ੍ਹਾਂ ਆਪਾਂ ਨੈਕ ਨੂੰ ਫੋਲਡ ਕਰ ਲੈਣਾ।
ਉਸ ਤੋਂ ਬਾਅਦ ਆਪਾਂ ਗਲੇ ਦਾ ਸੈਂਟਰ ਬਣਾ ਕੇ ਇਸ ਤਰ੍ਹਾਂ ਚੌਕ ਨਾਲ ਨਿਸ਼ਾਨ ਲਗਾ ਲੈਣਾ। ਚੌਕ ਨਾਲ ਨਿਸ਼ਾਨ ਲਗਾ ਕੇ ਉਸ ਤੋਂ ਬਾਅਦ ਵਿੱਚੋਂ ਕੱਟ ਲਗਾ ਲੈਣਾ। ਕੱਟ ਲਗਾ ਕੇ ਇਹ ਦੇਖੋ, ਨਿਸ਼ਾਨ ਆਪਣੇ ਵਿੱਚ ਆ ਗਏ ਆ ਗਲੇ ਦੇ। ਤੇ ਇਸ ਤੋਂ ਬਾਅਦ ਆਪਾਂ ਫਰੰਟ ਪਾਰਟ ਨੂੰ ਲੈਣਾ। ਫਰੰਟ ਪਾਰਟ ਨੂੰ ਸਿੱਧੀ ਤਰਫ ਰੱਖ ਕੇ ਤੇ ਗਲੇ ਨੂੰ ਰੋਂਗ ਸਾਈਡ ਕਰਕੇ ਇਹ ਦੇਖੋ, ਸੇਮ ਇਸ ਤਰੀਕੇ ਨਾਲ ਜਿਹੜੀ ਕਰੀਜ਼ ਦੇ ਉੱਪਰ, ਸੋਰੀ, ਜਿਹੜੀ ਕਰੀਜ਼ ਬਣੀ ਹੋਈ ਆ ਤੇ ਜਿਹੜਾ ਆਪਾਂ ਨੈਕ ਤੇ ਨਿਸ਼ਾਨ ਲਗਾਇਆ, ਉਸ ਦੇ ਉੱਪਰ ਆਪਾਂ ਕੱਚੀ ਸਿਲਾਈ ਲਗਾ ਲੈਣੀ ਹੈ ਇੱਕ, ਬੜੇ ਹੀ ਆਰਾਮ ਨਾਲ ਗਲੇ ਨੂੰ ਸੈੱਟ ਕਰਕੇ, ਕਿਉਂਕਿ ਗਲੇ ਨਾਲ ਹੀ ਫਿਨਿਸ਼ਿੰਗ ਆਉਂਦੀ ਆ ਸੂਟ ਦੀ। ਤੇ ਪੂਰੇ ਧਿਆਨ ਨਾਲ ਤੁਸੀਂ ਗਲੇ ਨੂੰ ਅਟੈਚ ਕਰਨਾ। ਸੈਂਟਰ ਦੀ ਜਿਹੜੀ ਸਿਲਾਈ ਲੱਗੀ ਆ, ਉਹਨੂੰ ਰਫ ਤਰੀਕੇ ਰਫ ਸਟਿਚ ਕਰਨਾ ਆਪਾਂ। ਤੇ ਇਹ ਹੁਣ ਆਪਾਂ ਇਸੇ ਤਰੀਕੇ ਨਾਲ ਗਲੇ ਨੂੰ ਰੱਖ ਕੇ ਇਸ ਦੇ ਉੱਪਰ ਸਿਲਾਈ ਕਰ ਲੈਣੀ ਹੈ। ਤੇ ਨਾਲ ਨਾਲ ਪੈਰ ਪੈਰ ਦਾ ਮਾਰਜਨ ਰੱਖਦੇ ਹੋਏ ਆਪਾਂ ਕਟਿੰਗ ਕਰ ਲੈਣੀ ਹੈ ਐਕਸਟਰਾ ਫੈਬਰਿਕ ਦੀ। ਉਸ ਤੋਂ ਬਾਅਦ ਆ ਛੋਟੇ ਛੋਟੇ ਕੱਟਸ ਲਗਾ ਲੈਣੇ ਆਪਾਂ, ਤਾਂ ਜੋ ਫੋਲਡ ਕਰਦੇ ਸਮੇਂ ਕੋਈ ਦਿੱਕਤ ਨਾ ਹੋਵੇ। ਸੇਮ ਐਸੇ ਤਰੀਕੇ ਨਾਲ ਆਪਾਂ ਗਲੇ ਨੂੰ ਫੋਲਡ ਕਰ ਲੈਣਾ। ਗਲੇ ਨੂੰ ਫੋਲਡ ਕਰਕੇ ਉਸ ਤੋਂ ਬਾਅਦ ਆਪਾਂ ਇਹਦੇ ਕਿਨਾਰੇ ਕਿਨਾਰੇ ਦੇ ਉੱਪਰ ਸਿਲਾਈ ਲਗਾ ਲੈਣੀ ਹੈ ਬਿਲਕੁਲ ਫਿਨਿਸ਼ਿੰਗ ਦੇ ਨਾਲ। ਬਿਲਕੁਲ ਨਾਲ ਨਾਲ ਸਿਲਾਈ ਲਗਾਉਣੀ ਹੈ। ਸਿਲਾਈ ਪੂਰੀ ਫਿਨਿਸ਼ਿੰਗ ਨਾਲ ਲੱਗ ਚੁੱਕੀ ਹੈ। ਹੁਣ ਮੈਂ ਤੁਹਾਨੂੰ ਇਹਦਾ ਨੈਕ ਦਿਖਾਨੀ ਆ। ਆਹ ਦੇਖੋ, ਬਿਲਕੁਲ ਰਾਊਂਡ ਨੈਕ ਬਣਿਆ। ਉਸ ਤੋਂ ਬਾਅਦ ਹੁਣ ਆਪਾਂ ਇਹਦੀਆਂ ਪਾਣੀਆਂ ਨੇ ਪਲੇਟਸ। ਪਲੇਟਸ ਪਹਿਲਾਂ ਆਪਾਂ ਇਹ ਨਿਸ਼ਾਨ ਜਿਹੜੇ ਮੈਂ ਲਾਏ ਸੀ, ਉਹਨਾਂ ਨੂੰ ਮੈਂ ਚੌਕ ਨਾਲ ਡਾਰਕ ਕਰਨ ਲੱਗੀ ਹਾਂ।
ਚੌਕਸ ਤੇ ਨਿਸ਼ਾਨ ਦੂਜੀ ਸਾਈਡ ਲਗਾ ਕੇ ਉਸ ਤੋਂ ਬਾਅਦ ਆਪਾਂ ਸ਼ੋਲਡਰ ਵਾਲੀ ਸਭ ਤੋਂ ਪਹਿਲਾਂ ਪਲੇਟ ਪਾਉਣੀ ਹੈ। ਬਿਲਕੁਲ ਥੋੜ੍ਹਾ ਜਿਹਾ ਮਾਰਜਨ ਲੈ ਕੇ ਇਸੇ ਤਰੀਕੇ ਨਾਲ ਉੱਪਰੋਂ ਜ਼ਿਆਦਾ ਮਾਰਜਨ ਲੈ ਕੇ ਥੱਲੋਂ ਥੋੜ੍ਹਾ ਥੋੜ੍ਹਾ ਵਿੱਚ ਸਿਲਾਈ ਦੇ ਮਿਲਾ ਦੇਣਾ। ਆ ਦੇਖੋ, ਸੇਮ ਐਸੇ ਤਰੀਕੇ ਨਾਲ ਆਪਾਂ ਕਮਰ ਵਾਲੀ ਪਲੇਟ ਨੂੰ ਵੀ ਇਸੇ ਤਰੀਕੇ ਨਾਲ ਹੀ ਪਾਣੀ ਹੈ। ਸੇਮ ਐਸੇ ਤਰੀਕੇ ਨਾਲ ਤੁਸੀਂ ਵੀ ਪਲੇਟਾਂ ਪਾਣੀਆਂ ਨੇ। ਇਹ ਦੂਜੀ ਸਾਈਡ ਵੀ ਆਪਾਂ ਸੇਮ ਐਸੇ ਤਰੀਕੇ ਦੀ ਪਲੇਟ ਪਾ ਲੈਣੀ ਹੈ। ਦੇਖੋ ਜੀ, ਕਮਰ ਦੀ ਤੇ ਮੋਢੇ ਵਾਲੀ ਪਲੇਟ ਜਿਹੜੀ ਹੈ ਉਹ ਆਪਾਂ ਪਾ ਲਈ ਹੈ। ਉਸ ਤੋਂ ਬਾਅਦ ਹੁਣ ਆਪਾਂ ਸੈਂਟਰ ਪਲੇਟ ਪਾਣੀ ਹੈ ਤੇ ਉਹਦੇ ਤੇ ਆਪਾਂ ਕੱਪੜਾ ਰੱਖ ਕੇ ਫਿਰ ਸਿਲਾਈ ਲਗਾਉਣੀ ਹੈ। ਆਪਾਂ ਇਕੱਲੀ ਸਿਲਾਈ ਨਹੀਂ ਲਗਾਉਣੀ, ਕੱਪੜਾ ਰੱਖ ਕੇ ਫਿਰ ਸਿਲਾਈ ਲਗਾਉਣੀ ਹੈ ਤਾਂ ਜੋ ਖਿਚਾਵ ਨਾ ਆਵੇ ਪਲੇਟਾਂ 'ਤੇ। ਆ ਦੇਖੋ ਜੀ, ਸੇਮ ਇਸੇ ਤਰੀਕੇ ਨਾਲ ਆਪਾਂ ਐਵੇਂ ਘੁਮਾ ਲੈਣਾ ਮਸ਼ੀਨ ਨੂੰ। ਆਰਾਮ ਨਾਲ ਘੁਮਾਉਣਾ ਜੀ, ਇੱਕੋ ਦਮ ਨਹੀਂ ਘੁਮਾਉਣਾ। ਆ ਦੇਖੋ, ਬਿਲਕੁਲ ਧਿਆਨ ਨਾਲ ਇੱਥੋਂ ਸਟਾਰਟ ਕਰਨਾ, ਇੱਥੇ ਆਪਾਂ ਖਤਮ ਕਰਨੀ ਹੈ ਸਿਲਾਈ। ਤੇ ਸੈਂਟਰ 'ਚ ਕੀ ਆਪਾਂ ਅੱਧੇ ਇੰਚ ਦੇ ਮਾਰਜਨ ਨਾਲ ਸਿਲਾਈ ਲਗਾਉਣੀ ਹੈ। ਸੇਮ ਸਾਈਡ ਸੇਮ ਤਰੀਕੇ ਨਾਲ ਆਪਾਂ ਦੂਜੀ ਸਾਈਡ ਵੀ ਇਸੇ ਤਰੀਕੇ ਦੀ ਸਿਲਾਈ ਲਗਾ ਲੈਣੀ ਪਲੇਟ ਦੀ। ਦੇਖੋ, ਇਹ ਐਵੇਂ ਹਲਕਾ ਜਿਹਾ ਘੁਮਾਉਣਾ ਬਸ। ਆਹ ਲਓ ਜੀ, ਫੁੱਲ ਪਲੇਟ ਆਪਣੀ ਕੁੜਤੀ ਦੇ ਵਿੱਚ ਲੱਗ ਗਈ ਆ। ਉਸ ਤੋਂ ਬਾਅਦ ਆਪਾਂ ਬੈਕ ਨੈਕ ਦੀ ਕਟਿੰਗ ਕਰਨ ਲੱਗੇ ਆ। ਬੈਕ ਨੈਕ ਇਹਨਾਂ ਦਾ 5 ਇੰਚ ਦਾ ਹੈ ਜੀ, ਤੇ ਮੈਂ ਇਸੇ ਤਰੀਕੇ ਨਾਲ ਆ ਦੇਖੋ ਫਰੰਟ ਪਾਰਟ ਨੂੰ ਦਾ, ਸੌਰੀ, ਫਰੰਟ ਪਾਰਟ ਦਾ ਜੋ ਸ਼ੋਲਡਰ ਹੈ ਨਾ, ਉਹਨੂੰ ਲੈ ਕੇ ਤੇ ਅੱਧੇ ਇੰਚ ਦੇ ਐਕਸਟਰਾ ਆਪਾਂ ਆ ਦੇਖੋ ਇੱਥੇ ਆਪਣਾ ਇਹ ਨੈਕ ਹੈ ਫਰੰਟ ਦਾ, ਉਸ ਤੋਂ ਆਪਾਂ ਅੱਧਾ ਇੰਚ ਦੇ ਮਾਰਜਨ ਨਾਲ ਕਟਿੰਗ ਕਰਨੀ ਹੈ ਆਪਣੀ ਸਾਈਡ। ਤੇ 5 ਇੰਚ ਦਾ ਇਹਨਾਂ ਦਾ ਬੈਕ ਨੈਕ ਹੈ ਜੀ।
ਇਸ ਤਰੀਕੇ ਨਾਲ ਰਾਊਂਡ ਆਪਾਂ ਸ਼ੇਪ ਦੇਤੀ ਹੈ ਤੇ ਇਸ ਤਰੀਕੇ ਨਾਲ ਆਪਾਂ ਕਟਿੰਗ ਕਰ ਲੈਣੀ ਹੈ। ਕਟਿੰਗ ਕਰਕੇ ਤੇ ਆਪਾਂ ਹੁਣ ਇਹ ਇੱਕ ਉਰੇ ਪੱਟੀ ਲੈਣੀ ਹੈ। ਉਰੇ ਪੱਟੀ ਨੂੰ ਆਪਾਂ ਇਸੇ ਤਰੀਕੇ ਦੇ ਇੱਕ ਦੂਜੇ ਦੇ ਉੱਪਰ ਰੱਖ ਕੇ ਤੇ ਸਟਿਚ ਕਰ ਲੈਣਾ ਆਪਾਂ। ਸਟਿਚ ਕਰਨ ਤੋਂ ਬਾਅਦ ਐਕਸਟਰਾ ਫੈਬਰਿਕ ਨੂੰ ਕੱਟ ਕੇ ਤੇ ਇਹ ਦੇਖੋ, ਬੜੇ ਹੀ ਇਹ ਪੱਟੀ ਵਧੀਆ ਤਰੀਕੇ ਨਾਲ ਸਟਿਚ ਹੋ ਜਾਂਦੀ ਆ। ਤੇ ਇਸ ਤਰ੍ਹਾਂ ਆਪਾਂ ਉਰੇ ਪੱਟੀ ਨੂੰ ਥੋੜ੍ਹਾ ਜਿਹਾ ਖਿੱਚ ਲੈਣਾ ਹੁੰਦਾ ਤੇ ਬੈਕ ਪਾਰਟ ਨੂੰ ਖੋਲ੍ਹ ਕੇ ਉਸ ਤੋਂ ਬਾਅਦ ਆਪਾਂ ਪੱਟੀ ਲੈ ਲੈਣੀ ਹੈ ਉਰੇਬ, ਤੇ ਉਰੇਬ ਪੱਟੀ ਨੂੰ ਇਸ ਤਰੀਕੇ ਨਾਲ ਸਿੱਧਾ ਕਰਕੇ ਤੇ ਆਪਾਂ ਡਬਲ ਕਰ ਲੈਣਾ। ਡਬਲ ਕਰਕੇ ਬਿਲਕੁਲ ਇੱਕ ਪੈਰ ਦੇ ਮਾਰਜਨ ਨਾਲ ਆਪਾਂ ਪੂਰੇ ਗਲੇ ਤੇ ਉਰੇਬ ਪੱਟੀ ਨੂੰ ਅਟੈਚ ਕਰ ਦੇਣਾ। ਇਹਨੂੰ ਖਿੱਚਣਾ ਨਹੀਂ ਹੈ ਉਰੇਬ ਪੱਟੀ ਨੂੰ, ਬਿਲਕੁਲ ਹਲਕਾ ਹਲਕਾ ਇਸ ਤਰੀਕੇ ਨਾਲ ਗੋਲ ਕਰਦੇ ਜਾਣਾ। ਆ ਦੇਖੋ, ਆਪਣੇ ਆਪ ਪੱਟੀ ਫੋਲਡ ਹੋ ਜਾਂਦੀ ਆ। ਆ ਦੇਖੋ ਜੀ, ਤੇ ਇਸ ਤੇ ਵੀ ਆਪਾਂ ਛੋਟੇ ਛੋਟੇ ਕੱਟਸ ਲਗਾ ਲਾਂਗੇ ਤਾਂ ਜੋ ਫੋਲਡ ਕਰਨ ਲੱਗੇ ਆਪਾਂ ਨੂੰ ਕੋਈ ਦਿੱਕਤ ਨਾ ਹੋਵੇ। ਤੇ ਉਸ ਤੋਂ ਬਾਅਦ ਆਪਾਂ ਸਿਲਾਈ ਬਿਲਕੁਲ ਨਾਲ ਨਾਲ ਲਗਾਉਣੀ ਹੈ ਇਸ ਤਰ੍ਹਾਂ ਉਰੇ ਪੱਟੀ ਦੇ ਉੱਪਰ, ਉਰੇ ਪੱਟੀ ਦੇ ਉੱਪਰ ਸਿਲਾਈ ਲਗਾਉਣੀ ਹੈ ਆਪਾਂ ਬਿਲਕੁਲ ਨਾਲ ਨਾਲ ਕਿਨਾਰੀ ਕਿਨਾਰੀ ਤੇ। ਦੇਖੋ, ਇਸੇ ਤਰੀਕੇ ਨਾਲ। ਹਲੋ ਜੀ, ਉਰੇ ਪੱਟੀ ਆਪਣੇ ਲੱਗ ਗਈ ਆ। ਤੇ ਇਸ ਤਰੀਕੇ ਨਾਲ ਐਕਸਟਰਾ ਕੱਪੜੇ ਨੂੰ ਆਪਾਂ ਕੱਟ ਕਰ ਦਿੰਨੇ ਆ ਤੇ ਜਦੋਂ ਆਪਾਂ ਇਹਦੀ ਤਰਪਾਈ ਕਰਾਂਗੇ ਤੇ ਬੜੀ ਫਿਨਿਸ਼ਿੰਗ ਨਾਲ ਫੋਲਡ ਹੋ ਜਾਏਗਾ। ਉਸ ਤੋਂ ਬਾਅਦ ਆਪਾਂ ਨਿਸ਼ਾਨ ਲਗਾ ਲੈਣੇ ਆ ਜੀ ਫਿਟਿੰਗ ਦੇ। ਸੋਰੀ, ਬੈਕ ਸਾਈਡ ਦੀ ਪਲੇਟਸ ਦੇ ਨਿਸ਼ਾਨ ਵੀ ਮੈਂ ਸੇਮ ਹੀ ਪਲੇਟਾਂ ਪਾ ਲਈਆਂ ਸੀ ਬੈਕ ਸਾਈਡ ਤੇ। ਤੇ ਹੁਣ ਆਪਾਂ ਫਿਟਿੰਗ ਦੇ ਨਿਸ਼ਾਨ ਲਗਾਉਣ ਲੱਗੇ ਹਾਂ।
ਪਲੇਟਸ ਪਾਉਣ ਤੋਂ ਬਾਅਦ ਇਹ ਨੈਕ ਤੋਂ ਆਪਾਂ ਸੈਂਟਰ ਲਿੱਤਾ ਜੀ। 20 ਇੰਚ ਦੀ ਚੈਸਟ ਹੈ, 10 ਇੰਚ ਇੱਧਰੋਂ ਲੈਣਾ ਤੇ 10 ਇੰਚ ਹੀ ਇੱਧਰਲੀ ਸਾਈਡ ਤੋਂ। ਆ ਦੇਖੋ, 18 ਇੰਚ ਦੀ ਹਿੱਪ, ਸੋਰੀ, ਕਮਰ ਹੈ। 2 ਇੰਚ ਦਾ ਮੈਂ ਇੱਧਰੋਂ ਕੱਪੜਾ ਰੱਖਿਆ, 2 ਇੰਚ ਦਾ ਮੈਂ ਇੱਧਰੋਂ ਕੱਪੜਾ ਰੱਖਿਆ ਤੇ ਸੈਂਟਰ 'ਚ ਦੇਖਦੇ ਹਾਂ ਜੀ ਕਿੰਨੇ ਇੰਚ ਦਾ ਕੱਪੜਾ ਆਪਣਾ 18 ਇੰਚ ਦਾ ਆ ਰਿਹਾ। ਬਿਲਕੁਲ 18 ਇੰਚ ਦਾ ਆ ਰਿਹਾ ਜੀ। ਤੇ ਇਹਨਾਂ ਨਿਸ਼ਾਨਾਂ ਨੂੰ ਆਪਾਂ ਇਸ ਤਰੀਕੇ ਨਾਲ ਲਗਾ ਲੈਣਾ। ਚੈਸਟ ਦੇ ਨਿਸ਼ਾਨ ਨੂੰ ਕਮਰ ਦੇ ਨਿਸ਼ਾਨ ਨਾਲ ਹਲਕੀ ਹਲਕੀ ਗੁਲਾਈ ਕਰ ਦੇਣੀ ਹੈ, ਸਿੱਧਾ ਸਿੱਧਾ ਜਿਹਾ ਨਹੀਂ ਰੱਖਣਾ। ਉਸ ਤੋਂ ਬਾਅਦ ਹਿੱਪ ਦਾ ਨਿਸ਼ਾਨ, ਹਿੱਪ ਇਹਨਾਂ ਦੀ 21 ਇੰਚ ਦੀ ਹੈਗੀ ਹੈ ਤੇ 21 ਇੰਚ ਦੀ ਆਪਾਂ ਨਿਸ਼ਾਨ ਲਗਾ ਲੈਣਾ। ਇਹ ਦੇਖੋ, ਬਿਲਕੁਲ ਹੀ 21 ਇੰਚ ਦਾ ਇੱਧਰੋਂ ਤੇ ਇੱਧਰੋਂ ਪੂਰਾ 21 ਇੰਚ ਦਾ ਨਿਸ਼ਾਨ ਆ ਰਿਹਾ। ਤੇ ਇਸ ਕਮਰ ਦੇ ਨਿਸ਼ਾਨ ਤੋਂ ਹੁਣ ਆਪਾਂ ਹਿੱਪ ਦੇ ਨਿਸ਼ਾਨ ਨੂੰ ਮਿਲਾ ਲੈਣਾ। ਦੋਨਾਂ ਸਾਈਡ ਆਪਾਂ ਇਹੀ ਸੇਮ ਨਿਸ਼ਾਨ ਲਗਾ ਲੈਣਾ। ਉਸ ਤੋਂ ਬਾਅਦ ਆਪਾਂ ਇਹ ਸਿਲਾਈ ਕਰ ਦੇਣੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਸ਼ੋਲਡਰ ਜੁਆਇੰਟ ਕਰਨ ਲੱਗੇ ਹਾਂ। ਸ਼ੋਲਡਰ ਨੂੰ ਆਪਾਂ ਇਸ ਤਰੀਕੇ ਨਾਲ ਜੁਆਇੰਟ ਕਰਨਾ, ਧਿਆਨ ਨਾਲ ਵੇਖਿਆ ਜੀ। ਉਰੇ ਪੱਟੀ, ਬੈਕ ਸਾਈਡ ਵਾਲੇ ਉਰੇ ਪੱਟੀ ਵਾਲੇ ਨੂੰ ਇਸ ਤਰ੍ਹਾਂ ਰੱਖ ਕੇ ਇਹਦੇ ਫਰੰਟ ਵਾਲੇ ਦੇ ਉੱਪਰ ਇਸ ਤਰ੍ਹਾਂ ਮੋੜ ਦੇਣਾ। ਦੇਖੋ, ਇਹ ਇਸ ਤਰੀਕੇ ਨਾਲ, ਠੀਕ ਹੈ ਜੀ। ਹੁਣ ਇਸ 'ਤੇ ਆਪਾਂ ਅੱਧੇ ਇੰਚ ਦੇ ਮਾਰਜਨ ਨਾਲ ਸ਼ੋਲਡਰ ਨੂੰ ਜੋੜ ਲੈਣਾ। ਐਕਸਟਰਾ ਥਰੈਡ ਜੋ ਹੈਗੇ ਆ, ਉਹਨਾਂ ਨੂੰ ਕਟਿੰਗ ਕਰਦੇ ਰਿਹਾ ਕਰੋ ਤਾਂ ਜੋ ਫਿਨਿਸ਼ਿੰਗ ਬਣੀ ਰਹੇ। ਦੋਨਾਂ ਸਾਈਡ ਆਪਾਂ ਸੇਮ ਇਸੇ ਤਰੀਕੇ ਦੇ ਸਿਲਾਈ ਕਰ ਲੈਣੀ ਹੈ। ਹੁਣ ਆਪਾਂ ਕਰਨ ਲੱਗੇ ਹਾਂ ਫਿਟਿੰਗ ਦੀ ਸਿਲਾਈ।
ਮੇਨ ਸੂਟ ਦੇ ਵਿੱਚ ਫਿਟਿੰਗ ਦੀ ਸਿਲਾਈ ਤੇ ਨੈਕ ਹੁੰਦਾ। ਆ ਦੇਖੋ, ਆਪਾਂ ਕੱਟ ਨੂੰ ਬਿਲਕੁਲ ਬਰਾਬਰ ਰੱਖ ਲਿਆ ਤੇ ਉਸ ਤੋਂ ਬਾਅਦ ਐਵੇਂ ਆਪਾਂ ਝੜਕਾ ਕੇ ਬਰਾਬਰ ਜਦੋਂ ਕਰਦੇ ਹਾਂ ਤਾਂ ਜੋ ਪਲੇਟਾਂ ਦੇ ਵਿੱਚ ਮਾਰਜਨ ਗਿਆ ਹੁੰਦਾ ਤਾਂ ਉਹ ਫਰੰਟ ਪੱਲੇ ਦੇ ਵਿੱਚ ਦਿਖ ਜਾਂਦਾ। ਆ ਦੇਖੋ, ਜਦੋਂ ਆਪਾਂ ਇਸ ਤਰ੍ਹਾਂ ਹਿਲਾ ਕੇ ਇਹਨੂੰ ਬਰਾਬਰ ਕਰਦੇ ਹਾਂ ਨਿਸ਼ਾਨਾਂ ਨੂੰ, ਤਾਂ ਆਪਣੇ ਆਪ ਹੀ ਐਕਸਟਰਾ ਕੱਪੜਾ ਜਿਹੜਾ ਕੀ ਹੈ ਉਹ ਬਾਹਰ ਆ ਜਾਂਦਾ। ਤੇ ਆ ਦੇਖੋ, ਆਪਾਂ ਇਸ ਤਰੀਕੇ ਨਾਲ ਸਿਲਾਈ ਲਾ ਲੈਣੀ ਹੈ ਫਿਟਿੰਗ ਦੀ। ਤੇ ਬਾਹਰਲੀ ਸਾਈਡ ਵੀ ਅੱਧਾ ਕੁ ਇੰਚ ਦੇ ਮਾਰਜਨ ਨਾਲ ਐਕਸਟਰਾ ਸਿਲਾਈ ਵੀ ਲਗਾ ਦਿਓ, ਤਾਂ ਜੋ ਕਿਸੇ ਨੂੰ ਟਾਈਟ ਲੱਗੇ ਤਾਂ ਉਹ ਖੋਲ੍ਹ ਸਕਦੇ ਨੇ। ਸੇਮ ਹੀ ਆਪਾਂ ਦੂਜੀ ਸਾਈਡ ਸਿਲਾਈ ਲਾ ਲੈਣੀ ਹੈ। ਇਸ ਤਰ੍ਹਾਂ ਬਰਾਬਰ ਪਕੜ ਕੇ ਚਾਕਾਂ ਨੂੰ ਤੇ ਐਵੇਂ ਝੜਕਾ ਕੇ, ਆ ਦੇਖੋ, ਇਸ ਤਰੀਕੇ ਨਾਲ। ਇੰਨੇ ਇੰਨਾ ਮਾਰਜਨ ਅੱਗੇ ਨੂੰ ਚਲਾ ਜਾਂਦਾ ਆਪਣਾ, ਜੋ ਪਲੇਟਾਂ ਪਾਈਆਂ ਤਾਂ ਕਰਕੇ। ਜੇ ਆਪਾਂ ਇਹਨੂੰ ਖਿੱਚ ਕੇ ਬਿਲਕੁਲ ਕੱਪੜੇ ਨੂੰ ਬਰਾਬਰ ਕਰਾਂਗੇ ਤਾਂ ਫਿਰ ਫਿਟਿੰਗ ਬਿਲਕੁਲ ਸਟੇਟ ਸਟੇਟ ਹੋ ਜੂਗੀ ਤੇ ਉਹ ਬਰੈਸਟ ਤੋਂ ਦੱਬਿਆ ਜਾਂਦਾ ਤੇ ਉਹ ਫਿਰ ਫਿਟਿੰਗ ਸੋਹਣੀ ਨਹੀਂ ਲੱਗਦੀ। ਇਸ ਤਰੀਕੇ ਨਾਲ ਤੁਸੀਂ ਇੱਕ ਵਾਰੀ ਜ਼ਰੂਰ ਫਿਟਿੰਗ ਕਰਕੇ ਵੇਖਿਆ ਜੇ। ਪਸੰਦ ਆਵੇ ਤਾਂ ਜ਼ਰੂਰ ਦੱਸਿਆ ਜੇ। ਐਕਸਟਰਾ ਕੱਪੜੇ ਨੂੰ ਹੁਣ ਆਪਾਂ ਕੱਟ ਕਰ ਦੇਣਾ, ਜੋ ਮੋਢੇ ਵਾਲੀ ਸਾਈਡ ਤੋਂ ਆਪਾਂ ਹਾਫ ਇੰਚ ਨੀਵਾਂ ਕਰਕੇ ਲਿੱਤਾ ਸੀ। ਤੇ ਇਸ ਤਰੀਕੇ ਨਾਲ ਆਪਾਂ ਕੱਪੜੇ ਨੂੰ ਬਰਾਬਰ ਕਰ ਲੈਣਾ ਮੋਢੇ ਨੂੰ। ਤੇ ਆ ਵਿੱਚ ਆਪਾਂ ਛੋਟੇ ਛੋਟੇ ਕੱਟਸ ਲਗਾ ਲਾਂਗੇ ਹੁਣ, ਤਾਂ ਜੋ ਇਹ ਕੱਟਸ ਵੀ ਬਹੁਤ ਜ਼ਰੂਰੀ ਹੈ ਤਾਂ ਕਿ ਖਿਚਾਵ ਨਾ ਪਵੇ। ਬੱਖੀਆਂ ਕੋਲੋਂ ਕਈ ਵਾਰੀ ਖਿਚਾਵ ਪੈਣ ਲੱਗ ਜਾਂਦਾ। ਇਸ ਤਰ੍ਹਾਂ ਛੋਟੇ ਛੋਟੇ ਕੱਟਸ ਲਗਾਉਣ ਨਾਲ ਉਹ ਖਿਚਾਵ ਨਹੀਂ ਹੁੰਦਾ ਫਿਰ। ਹੁਣ ਆਪਾਂ ਇਹਦੀ ਬਾਜੂ ਜੁਆਇੰਟ ਕਰਾਂਗੇ।
ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਕਟਿੰਗ ਤੋਂ ਲੈ ਕੇ ਸਟਿਚਿੰਗ ਤੱਕ ਦਾ ਪੂਰੀ ਜਾਣਕਾਰੀ ਦਿੱਤੀ ਹੈ ਤੁਹਾਨੂੰ ਮੈਂ। ਇਸ ਤਰ੍ਹਾਂ ਆਪਾਂ ਹੁਣ ਬਾਜੂ ਦੇ ਐਕਸਟਰਾ ਕੱਪੜੇ ਨੂੰ ਕੀ ਹੈ ਫੋਲਡ ਕਰ ਲਾਂਗੇ, ਜਿਸ 'ਤੇ ਆਪਾਂ ਤਰਪਾਈ ਕਰਨੀ ਹੈ, ਅਤੇ ਰਫ ਸਟਿਚ ਕਰ ਲਾਂਗੇ। ਇਹ ਹਾਫ ਬਾਜੂ ਦਾ ਸੂਟ ਹੈ। ਦੋਨਾਂ ਬਾਜੂਆਂ ਨੂੰ ਆਪਾਂ ਇਸ ਤਰੀਕੇ ਨਾਲ ਰਫ ਸਟਿਚ ਕਰ ਲੈਣੀ ਹੈ। ਬਾਜੂ ਦੀ ਮੋਰੀ ਹੈ ਜੀ 6 ਇੰਚ ਦੀ। ਤੇ ਇਹ ਹੁਣ ਆਪਾਂ ਬਾਜੂ ਨੂੰ ਮੋਢੇ ਨਾਲ ਮਿਲਾ ਲੈਣਾ ਕਿ ਕਿੰਨੇ ਇੰਚ ਤੇ ਆਪਣੀ ਸਿਲਾਈ ਲੱਗੇਗੀ। ਇਹ ਦੇਖੋ, ਇਸ ਤਰੀਕੇ ਨਾਲ ਆਪਾਂ ਮਾਪ ਕਰਨਾ ਹੈ ਇਸ ਦਾ। ਮੋਢੇ ਤੋਂ ਫੜ ਕੇ ਤੇ ਇਸ ਤਰੀਕੇ ਨਾਲ ਬਾਜੂ ਨਾਲ ਮਿਲਾ ਲੈਣਾ ਆਪਾਂ। ਆ ਦੇਖੋ, ਸੇਮ ਇਸ ਤਰੀਕੇ ਨਾਲ ਉੱਪਰੋਂ, ਆ ਦੇਖੋ, ਇਸ ਤਰੀਕੇ ਨਾਲ ਸੇਮ। ਤੇ ਆਪਾਂ ਥੋੜ੍ਹਾ ਜਿਹਾ ਇੱਕ ਪੈਰ ਦਾ ਮਾਰਜਨ ਬਸ ਇੰਨਾ ਕੁ ਜ਼ਿਆਦਾ ਲੈਣਾ। ਤੇ 6 ਇੰਚ ਦੀ ਇਹਨਾਂ ਦੀ ਮੋਰੀ ਆ ਬਾਜੂ ਦੀ। ਇਸ ਤਰ੍ਹਾਂ ਨਿਸ਼ਾਨ ਲਗਾ ਕੇ ਇੱਥੋਂ ਪੱਕਾ ਜ਼ਰੂਰ ਕਰ ਲਿਆ ਕਰੋ ਜੀ। ਤੇ ਇਸ ਤਰ੍ਹਾਂ ਸਿਲਾਈ ਲਗਾ ਲੈਣੀ ਆ ਆਪਾਂ। ਆ ਦੇਖੋ, ਬਾਜੂ ਨੂੰ ਆਪਾਂ ਕਿਸ ਤਰ੍ਹਾਂ ਜੋੜਨਾ। ਕਟਿੰਗ ਵਾਲੀ ਮਾਰਜਨ ਨੂੰ ਕਟਿੰਗ ਵਾਲੇ ਮਾਰਜਨ ਦੇ ਆਹਮੋ ਸਾਹਮਣੇ ਰੱਖ ਕੇ, ਆ ਦੇਖੋ, ਜਿਵੇਂ ਆਪਾਂ ਬਾਜੂ ਦੀ ਕਟਾਈ ਕਰਦੇ ਹਾਂ ਉਹਦਾ ਪਾਰਟ ਤੇ ਫਰੰਟ ਪਾਰਟ ਦੀ ਜੋ ਕਟਾਈ ਕਰਦੇ ਹਾਂ ਉਸ ਨੂੰ ਬਾਜੂ ਨੂੰ ਬਿਲਕੁਲ ਸਿੱਧਾ ਰੱਖਣਾ ਤੇ ਗਲੇ ਵਾਲੀ ਸਾਈਡ ਤੋਂ ਪੁੱਠਾ ਕਰਕੇ ਇਸ ਤਰੀਕੇ ਨਾਲ ਬਾਜੂ ਨੂੰ ਅੰਦਰ ਰੱਖ ਕੇ ਤੇ ਸ਼ੋਲਡਰ ਵਾਲੇ ਨਿਸ਼ਾਨ ਤੋਂ ਬਿਲਕੁਲ ਟੱਕ ਨੂੰ ਮਿਲਾਉਂਦੇ ਹੋਏ ਇਸ ਤਰੀਕੇ ਨਾਲ ਅੱਧੇ ਅੱਧੇ ਇੰਚ ਦੇ ਮਾਰਜਨ ਨਾਲ ਬਾਜੂ ਨੂੰ ਆਪਾਂ ਜੁਆਇੰਟ ਕਰ ਲੈਣਾ। ਇਸ ਵੀਡੀਓ 'ਚ ਮੈਂ ਤੁਹਾਨੂੰ ਪੂਰਾ ਸੂਟ ਸਟਿਚ ਕਰਨਾ, ਸੋਰੀ, ਪੂਰਾ ਸੂਟ ਸਟਿਚ ਕਰਕੇ ਦਿਖਾਇਆ, ਕੁੜਤਾ ਕਟਿੰਗ ਤੋਂ ਲੈ ਕੇ ਸਟਿਚਿੰਗ ਤੱਕ। ਜੇ ਫਿਰ ਵੀ ਕੁਛ ਨਾ ਸਮਝ ਲੱਗਿਆ ਹੋਵੇ ਤਾਂ ਪਲੀਜ਼ ਮੈਨੂੰ ਦੱਸਿਆ ਜੇ। ਨੈਕਸਟ ਟਾਈਮ ਹੋਰ ਬੈਟਰ ਕਰਨ ਦੀ ਕੋਸ਼ਿਸ਼ ਕਰੂੰਗੀ। ਦੇਖੋ ਜੀ, ਬਾਜੂ ਲੱਗ ਗਈ ਹੈ ਆਪਣੀ ਤੇ ਇਹਦੇ ਵਿੱਚ ਕੋਈ ਵੀ ਸਲ ਨਹੀਂ ਪਿਆ ਹੋਇਆ। ਫਰੰਟ ਤੋਂ ਵੀ ਤੁਸੀਂ ਬੈਕ ਤੋਂ ਵੀ ਵੇਖ ਸਕਦੇ ਹੋ। ਆਹ ਦੇਖੋ, ਕਿਤੋਂ ਵੀ ਕੋਈ ਖਿਚਾਵ ਨਹੀਂ ਹੈ, ਬਿਲਕੁਲ ਫਿਨਿਸ਼ਿੰਗ ਦੇ ਨਾਲ ਸਿਲਾਈ ਲੱਗੀ ਹੈ। ਸੇਮ ਤਰ੍ਹਾਂ ਹੀ ਆਪਾਂ ਦੂਜੀ ਬਾਜੂ ਨੂੰ ਵੀ ਇਸੇ ਤਰੀਕੇ ਨਾਲ ਹੀ ਜੋੜ ਲੈਣਾ ਜੀ। ਤੇ ਉਸ ਤੋਂ ਬਾਅਦ ਦੂਜੀ ਬਾਜੂ ਜੋੜਨ ਤੋਂ ਬਾਅਦ ਆਪਾਂ ਸ਼ੋਲਡਰ ਪੱਟੀ ਲਗਾਉਣੀ ਹੈ ਇਸ ਤਰੀਕੇ ਨਾਲ ਤੇ ਉਸ ਨੂੰ ਆਪਾਂ ਪੱਕਾ ਕਰ ਲੈਣਾ। ਜਿਹੜੀ ਟਿਚ ਪੱਟੀ ਸ਼ੋਲਡਰ 'ਤੇ ਲੱਗਦੀ ਹੈ, ਉਸ ਨੂੰ ਪੱਕਾ ਕਰ ਲੈਣਾ। ਹੁਣ ਆਪਾਂ ਨੂੰ ਇਹਦੇ ਘੇਰ ਨੂੰ ਫੋਲਡ ਕਰਨਾ। ਘੇਰ ਨੂੰ ਵੀ ਟੱਕ ਨਾਲ ਫੜ ਕੇ ਤੇ ਐਨ ਬਿਲਕੁਲ ਕੱਪੜੇ ਨੂੰ ਬਰਾਬਰ ਕਰਕੇ ਐਵੇਂ ਰਫ ਸਟਿਚ ਲਾ ਦੇਣੀ ਹੈ। ਬੈਕ ਸਾਈਡ ਤੋਂ ਵੀ ਸੇਮ ਐਵੇਂ ਹੀ ਸਟਿਚ ਕਰ ਲੈਣਾ ਆਪਾਂ। ਹੁਣ ਇਸ ਤਰ੍ਹਾਂ ਘੇਰ ਨੂੰ ਫੜ ਕੇ ਤੇ ਆਪਾਂ ਇਸ ਤਰ੍ਹਾਂ ਡਬਲ ਕਰ ਲੈਣਾ, ਘੇਰ ਨੂੰ ਡਬਲ ਕਰ ਲੈਣਾ। ਹੁਣ ਇਹ ਆਪਾਂ ਦੇਖਣਾ ਕਿ ਆਪਣਾ ਘੇਰ ਕਿੰਨਾ ਰੱਖਣਾ। ਇਹਨਾਂ ਦੀ ਹਿੱਪ 21 ਹੈ ਤੇ ਇਹਨਾਂ ਦਾ ਘੇਰ ਵੀ 21 ਹੀ ਰੱਖਣਾ, ਕਿਉਂਕਿ ਇਹਨਾਂ ਨੇ ਸਟੇਟ ਘੇਰ ਦਾ ਮੈਨੂੰ ਕਿਹਾ ਸੀ। ਤੇ ਇੱਥੋਂ ਆਪਾਂ 10.5 ਹੀ ਲੈਣਾ, ਯਾਨੀ ਕਿ 21 ਇੰਚ। ਠੀਕ ਹੈ ਜੀ, ਆਹ ਦੇਖ ਲਓ। ਤੇ ਇੱਥੇ ਆਪਾਂ ਨਿਸ਼ਾਨ ਲਗਾ ਲੈਣਾ ਚੌਕਾਂ ਦਾ ਚਾਰੇ ਪੱਲਿਆਂ ਤੇ।
ਹਲੋ ਜੀ, ਨਿਸ਼ਾਨ ਲੱਗ ਗਿਆ। ਤੇ ਬਹੁਤ ਹੀ ਸੌਖੇ ਤਰੀਕੇ ਨਾਲ ਚਾਕ ਫੋਲਡ ਹੋ ਜਾਂਦੇ ਆ। ਇਕੱਲੇ ਚਾਕਾਂ ਦੀ ਵੀਡੀਓ ਵੀ ਮੈਂ ਇੱਕ ਜ਼ਰੂਰ ਅਪਲੋਡ ਕਰੂੰਗੀ। ਬਹੁਤ ਸੌਖਾ ਤਰੀਕਾ ਜੀ। ਨਾਲੇ ਚਾਕ ਚਾਰੇ ਬਰਾਬਰ ਫੋਲਡ ਹੁੰਦੇ ਆ, ਕੋਈ ਘੱਟ ਵੱਧ ਫੋਲਡ ਨਹੀਂ ਹੁੰਦਾ, ਨਾ ਹੀ ਇਹਨਾਂ 'ਚ ਕੋਈ ਕਾਣ ਪੈਂਦੀ ਆ। ਇਹ ਦੇਖੋ, ਇੱਥੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਲਿਆ। ਸੇਮ ਐਸੇ ਤਰੀਕੇ ਨਾਲ ਹੀ ਆਪਾਂ ਦੂਜੇ ਪਾਸੇ ਦੇ ਵੀ ਚਾਕ ਨੂੰ ਫੋਲਡ ਕਰ ਲੈਣਾ। ਤੇ ਆਪਾਂ ਬਿਲਕੁਲ ਰਫ ਸਟਿਚ ਲਾਣੀ ਹੈ, ਤਾਂ ਜੋ ਤਰਪਾਈ ਤੋਂ ਬਾਅਦ ਆਪਾਂ ਉਹਨੂੰ ਉਧੇੜਨ ਲੱਗੇ ਆਸਾਨੀ ਹੋਵੇ। ਤੇ ਹੁਣ ਮੈਂ ਤੁਹਾਨੂੰ ਇਹਦੀ ਫਾਈਨਲ ਲੁੱਕ ਜ਼ਰੂਰ ਦਿਖਾਉਂਗੀ। ਤੇ ਕੁੜਤੀ ਬਣ ਕੇ ਆਪਣੀ ਰੈਡੀ ਹੋ ਚੁੱਕੀ ਹੈ ਜੀ। ਇਸ ਤਰੀਕੇ ਨਾਲ ਆਪਾਂ ਚਾਰੇ ਚਾਕ ਫੋਲਡ ਕਰ ਲਏ ਆ। ਪਲੀਜ਼ ਸਪੋਰਟ ਕਰਿਆ ਕਰੋ ਜੀ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਿਆ ਕਰੋ, ਲਾਈਕ, ਸ਼ੇਅਰ, ਕਮੈਂਟ ਤੇ ਆਪਣੇ ਕੀਮਤੀ ਰਿਵਿਊ ਮੈਨੂੰ ਜ਼ਰੂਰ ਦਿਆ ਕਰੋ। ਇਹ ਦੇਖੋ ਜੀ, ਫਾਈਨਲ ਲੁੱਕ ਆ ਕੁੜਤੀ ਦੀ। ਬੜੀ ਫਿਨਿਸ਼ਿੰਗ ਨਾਲ ਕੁੜਤੀ ਤਿਆਰ ਹੋਈ ਆ ਕੋਟਨ ਫੈਬਰਿਕ ਦੀ। ਨੈਕ ਦੀ ਫਿਨਿਸ਼ਿੰਗ ਦੇਖੋ ਜੀ। ਬੈਕ ਸਾਈਡ ਤੋਂ ਆਪਾਂ ਇਦਾਂ ਤਰਪਾਈ ਕਰ ਲਾਂਗੇ। ਇਹ ਦੇਖੋ ਜੀ, ਚਾਕ ਵੀ ਆਪਣੀ ਫਿਨਿਸ਼ਿੰਗ ਨਾਲ ਫੋਲਡ ਹੋਏ ਆ। Thanks for watching.